ਕਾਂਗਰਸ ਦੇ ਮੌਜੂਦਾ ਵਿਧਾਇਕ ਸੀਨੀਅਰ ਲੀਡਰ ਪ੍ਰਤਾਪ ਸਿੰਘ ਬਾਜਵਾ ਨੇ ਅੱਜ ਲੁਧਿਆਣਾ ਵਿਖੇ ਪ੍ਰੈਸ ਕਾਨਫਰੰਸ ਕੀਤੀ ਹੈ ਅਤੇ ਇਸ ਦੌਰਾਨ ਲੁਧਿਆਣਾ ਤੋਂ ਭਾਜਪਾ ਦੇ ਉਮੀਦਵਾਰ ਰਵਨੀਤ ਬਿੱਟੂ ਤੇ ਕਈ ਤਰ੍ਹਾਂ ਦੇ ਨਿਸ਼ਾਨੇ ਵੀ ਸਾਧੇ ਨੇ। ਪ੍ਰਤਾਪ ਸਿੰਘ ਬਾਜਵਾ ਨੇ ਇੱਕ ਵਾਰ ਫਿਰ ਤੋਂ ਬਿੱਟੂ ਨੂੰ ਗੱਦਾਰ ਆਖ ਦਿੱਤਾ ਹੈ। ਜੀ ਹਾਂ, ਅਤੇ ਉਹਨਾਂ ਨੇ ਇਹ ਵੀ ਆਖਿਆ ਹੈ ਕਿ ਜਦੋਂ ਬਿੱਟੂ ਕਾਂਗਰਸ ਦੇ ਵਿੱਚ ਸੀ ਤਾਂ ਉਹ ਮੁੱਖ ਮੰਤਰੀ ਦੇ ਨਾਲ ਗੱਲਬਾਤ ਵੀ ਕਰਦਾ ਸੀ। ਇਸੇ ਦੇ ਨਾਲ ਉਹਨਾਂ ਨੇ ਇਹ ਵੀ ਆਖਿਆ ਹੈ ਕਿ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਵਿਜੀਲੈਂਸ ਦੇ ਵਿੱਚ ਗ੍ਰਿਫਤਾਰ ਕਰਨ ਦੇ ਵਿੱਚ ਬਿੱਟੂ ਦਾ ਅਹਿਮ ਰੋਲ ਸੀ, ਕਿਉਂਕਿ ਬਿੱਟੂ ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਗੱਲਬਾਤ ਕਰਦੇ ਰਹੇ ਅਤੇ ਆਸ਼ੂ ਦੀ ਸਾਰੀ ਜਾਣਕਾਰੀ ਭਗਵੰਤ ਮਾਨ ਨੂੰ ਦਿੰਦੇ ਰਹੇ। ਭਾਰਤ ਭੂਸ਼ਣ ਆਸ਼ੂ ਨਾਲ ਵੀ ਬਿੱਟੂ ਨੇ ਗੱਦਾਰੀ ਕੀਤੀ ਹੈ। ਇਸ ਤੋਂ ਇਲਾਵਾ ਉਹਨਾਂ ਨੇ ਕੀ ਕੁਝ ਕਿਹਾ ਹੈ, ਤੁਸੀਂ ਆਪ ਹੀ ਸੁਣੋ।
ਜਿਸ ਤਰ੍ਹਾਂ ਮੈਂ ਪੰਜਾਬ ਦੇ ਲੋਕਾਂ ਨਾਲ ਪ੍ਰੋਮਿਸ ਕੀਤਾ ਸੀ, ਜਿਹੜਾ ਮੇਰਾ ਵਾਅਦਾ ਸੀ ਕਿ ਮੇਰਾ ਛੋਟਾ ਭਾਈ ਰਾਜਾ ਅਮਰਿੰਦਰ ਸਿੰਘ ਵੜਿੰਗ ਪਾਰਟੀ ਨੇ ਇੱਥੇ ਐਜ਼ ਅ ਕਾਂਗਰਸ ਦੇ ਕੈਂਡੀਡੇਟ ਘੱਲੇ ਨੇ। ਬਿੱਟੂ ਜੀ ਨੇ ਪਹਿਲੇ ਮੈਨੂੰ ਚੈਲੰਜ ਕੀਤਾ ਸੀ ਕਿ ਤੁਸੀਂ ਆਓ। ਪਤਾ ਹੁੰਦੇ ਇਹਨਾਂ ਨੂੰ ਕਿ ਪ੍ਰਤਾਪ ਸਿੰਘ ਬਾਜਵਾ ਨੇ ਸਾਰੇ ਸੂਬੇ ਨੂੰ ਇਸ ਗੱਲ ਦਾ ਯਕੀਨ ਦਿਵਾਇਆ ਕਿ ਜ਼ਿੰਦਗੀ ਦੇ ਅਖੀਰਲੇ ਸਾਲ ਮੈਂ ਸੂਬੇ ਦੇ ਭਲੇ ਵਾਸਤੇ ਤੇ ਸੂਬੇ ਦੀ ਸੇਵਾ ਕਰਨ ਵਾਸਤੇ ਮੈਂ ਆਲਰੇਡੀ ਇਹ ਆਪਣਾ ਪੋਲੀਟੀਕਲ ਆਪਣੀ ਜਿਹੜੀ ਗੱਲ ਸੀ ਇਹ ਕਲੀਅਰ ਕਰ ਦਿੱਤੀ ਸੀ। ਜਦੋਂ ਮੈਂ ਤਕਰੀਬਨ ਅੱਜ ਤੋਂ ਦੋ ਸਾਲ ਪਹਿਲੇ ਦੋ ਹਜ਼ਾਰ ਬਾਈ ਦੇ ਵਿੱਚ ਮਾਰਚ ਦੇ ਵਿੱਚ ਮੈਂ ਰਿਜ਼ਾਈਨ ਦਿੱਤਾ ਰਾਜ ਸਭਾ ਤੋਂ। ਮੇਰੀ ਅਜੇ ਟਰਮ ਦੇ ਵਿੱਚ ਅਜੇ ਦੋ ਤਿੰਨ ਮਹੀਨੇ ਰਹਿੰਦੇ ਸੀ ਖਤਮ ਹੋਣ 'ਚ। ਉਸ ਟਾਈਮ ਮੇਰੀ ਕਮਿਟਮੈਂਟ ਸੀ ਆਪਣੇ ਲੋਕਾਂ ਦੇ ਨਾਲ ਕਿ ਜ਼ਿੰਦਗੀ ਦਾ ਲਾਸਟ ਫੇਜ਼ ਜਿਹੜਾ ਮੈਂ ਆਪਣੇ ਸੂਬੇ ਦੀ ਤੇ ਆਪਣੇ ਏਰੀਏ ਦੀ ਸੇਵਾ ਵਾਸਤੇ ਪੰਜਾਬ ਨੂੰ ਸਮਰਪਿਤ ਕਰਾਂਗਾ। ਐਤਕੀ ਇਹਨਾਂ ਨੇ ਮੈਨੂੰ ਚੈਲੰਜ ਕੀਤਾ ਕਿ ਤੁਸੀਂ ਲੜੋ ਆ ਕੇ, ਤੇ ਤੁਹਾਨੂੰ ਪਤਾ ਹੋਵੇਗਾ ਟ੍ਰੈਡੀਸ਼ਨਲੀ ਮੈਂ ਇਹਨਾਂ ਨੂੰ ਇੱਕੋ ਗੱਲ ਕਹੀ ਸੀ, ਬਿੱਟੂ ਜੀ ਤੁਹਾਨੂੰ ਵੀ ਪਤਾ ਹੈ ਕਿ ਪ੍ਰਤਾਪ ਸਿੰਘ ਬਾਜਵਾ ਨੇ ਪਾਰਲੀਮੈਂਟ ਦੀ ਇਲੈਕਸ਼ਨ ਨਹੀਂ ਲੜਨੀ, ਜੇ ਲੜਨੀ ਹੁੰਦੀ ਤਾਂ ਮੈਂ ਤੁਹਾਡਾ ਰਾਂਝਾ ਰਾਜੀ ਕਰ ਦੇਣਾ ਸੀ, ਪਰ ਤੁਸੀਂ ਐਂ ਕਰੋ, ਪੁਰਾਣੇ ਵਕਤ 'ਤੇ ਜਿਹੜੇ ਰੁਸਤਮ ਹਿੰਦ ਦਾਰਾ ਸਿੰਘ ਸਨ, ਉਹਨਾਂ ਨੂੰ ਜਦੋਂ ਵੀ ਕੋਈ ਕੋ ਮਾੜਾ ਮੋਟਾ ਭਲਵਾਨ ਉਹਨਾਂ ਨੂੰ ਚੈਲੰਜ ਕਰਦਾ ਸੀ ਤਾਂ ਉਹ ਕਹਿੰਦੇ ਸੀ ਐਂ ਕਰ, ਮੇਰਾ ਛੋਟਾ ਭਰਾ ਜਿਹਨਾਂ ਦਾ ਨਾਂ ਰੰਧਾਵਾ ਸੀ, ਪਹਿਲੇ ਰੰਧਾਵੇ ਨਾਲ ਘੁਲ ਲੈ, ਜੇ ਉਹਨੂੰ ਢਾਲੇਗਾ ਫੇਰ ਮੇਰੇ ਨਾਲ ਆਈਂ। ਤੇ ਮੈਂ ਉਦੋਂ ਵਾਅਦਾ ਕੀਤਾ ਸੀ ਕੋਈ ਚੰਗਾ ਕਾਂਗਰਸ ਦਾ ਕੈਂਡੀਡੇਟ ਅਸੀਂ ਲੈ ਕੇ ਆਵਾਂਗੇ ਜਿਹੜਾ ਬਿੱਟੂ ਸਾਹਿਬ ਦੀ ਚੰਗੀ ਤਰ੍ਹਾਂ ਇੱਥੋਂ ਸਿਆਸੀ ਤੌਰ ਤੇ ਆ ਕੇ ਇੱਥੇ ਸੇਵਾ ਕਰ ਸਕੇ।
ਤਾਂ ਮੈਂ ਮਸ਼ਕੂਰ ਹਾਂ, ਰਾਜਾ ਵੜਿੰਗ ਜੀ ਆਏ ਨੇ। ਮੈਂ ਜਿਹੜਾ ਵਾਅਦਾ ਕੀਤਾ ਕਿ ਲੁਧਿਆਣੇ ਮੈਂ ਆਪਣਾ ਬੇਸ ਸ਼ਿਫਟ ਕਰਾਂਗਾ, ਮੈਂ ਇੱਥੇ ਆ ਕੇ ਸ਼ਿਫਟ ਕਰ ਗਿਆ। ਮੈਂ ਬਿੱਟੂ ਸਾਹਿਬ ਨੂੰ ਦੱਸਣਾ, ਕਿਸੇ ਮੈਂ ਹੋਟਲ 'ਚ ਨਹੀਂ ਠਹਿਰਿਆ, ਮੈਂ ਇੱਥੇ ਕਿਸੇ ਆਪਣੇ ਵਾਕਫ ਦੋਸਤ ਦੇ ਘਰ ਦੇ ਵਿੱਚ ਆ ਕੇ ਹੁਣ ਡੇਰਾ ਲਾਇਆ। ਇੱਕ ਤੇ ਸਾਰਿਆਂ ਨਾਲੋਂ ਪਹਿਲੇ ਕਿ ਪੰਜਾਬ ਦਾ ਸੈਂਟਰ ਜਿਹੜਾ ਲੁਧਿਆਣਾ ਹੈ, ਇੱਥੋਂ ਕਿਸੇ ਵੀ ਸਿਆਸੀ ਸੀਟ ਤੇ ਸ਼ਿਫਟ ਜਾਣਾ ਹੋਏ ਤੁਸੀਂ ਆਪਣੀ ਇਲੈਕਸ਼ਨ ਲੜਨ ਵਾਸਤੇ ਤੇ ਮੱਚ ਈਜ਼ੀਅਰ ਹੈ ਇੱਥੋਂ ਜਾਣਾ। ਲੁਧਿਆਣੇ ਤੋਂ ਹੀ ਜਾਇਆ ਕਰਾਂਗੇ ਜਿੱਥੇ ਵੀ ਆਪਣੇ ਕੈਂਡੀਡੇਟਸ ਦੇ ਕਾਗਜ਼ ਭਰਾਣੇ ਨੇ ਜਾਂ ਕੈਂਪੇਨਿੰਗ ਕਰਨੀ ਹੈ। ਸ਼ਾਮ ਨੂੰ ਫਿਰ ਡੇਰਾ ਇੱਥੇ ਹੀ ਹੋਇਆ ਕਰੇਗਾ। ਅੱਜ ਸਾਢੇ ਛੇ ਵਜੇ ਸੁਰਿੰਦਰ ਡਾਵਰ ਜੀ ਦੇ ਏਰੀਏ ਦੇ ਵਿੱਚ ਇੱਕ ਫੰਕਸ਼ਨ ਹੋ ਰਿਹਾ, ਜਿੱਥੇ ਵਿੱਚ ਉਹਨਾਂ ਨੇ ਮੈਨੂੰ ਵੀ ਸੱਦਾ ਦਿੱਤਾ ਤੇ ਵੜਿੰਗ ਸਾਹਿਬ ਨੂੰ ਵੀ ਦਿੱਤਾ। ਸੋ ਅਸੀਂ ਪਹਿਲੀ ਆਪਣੀ ਜੁਆਇੰਟ ਮੀਟਿੰਗ ਜਿਹੜੀ ਹੈ ਰਾਜਾ ਵੜਿੰਗ ਦੇ ਹੱਕ ਦੇ ਵਿੱਚ ਲੁਧਿਆਣੇ ਦੇ ਵਿੱਚ ਅੱਜ ਸਾਢੇ ਛੇ ਵਜੇ ਉੱਥੇ ਜਾ ਕੇ ਸਾਰੇ ਆਪਣੇ ਸਾਥੀਆਂ ਨੂੰ ਤੇ ਲੁਧਿਆਣੇ ਦੇ ਵਿਸ਼ੇਸ਼ ਤੌਰ ਤੇ ਜਿਹੜੇ ਵੋਟਰਸ ਨੇ ਉਹਨਾਂ ਨੂੰ ਆਪਣੀ ਅਪੀਲ ਜਿਹੜੀ ਹੈ ਉਹਨਾਂ ਦੇ ਸਾਹਮਣੇ ਰੱਖਾਂਗੇ। ਸੋ ਇੰਨਾ ਹੀ ਅੱਜ ਸਾਰੀ ਜਿਹੜੇ ਮੇਰੇ ਪ੍ਰੈਸ ਦੇ ਸਾਥੀ ਨੇ, ਮੈਂ ਉਹਨਾਂ ਨੂੰ ਦੱਸਣ ਵਾਸਤੇ ਕਿਹਾ, ਤੁਹਾਡੇ ਕੋਲ ਐਡਰੈਸ ਵੀ ਆ ਗਿਆ, ਡੇਰਾ ਵੀ ਮੇਰਾ ਪਰਮਨੈਂਟ ਤੌਰ ਤੇ ਹੁਣ ਇੱਥੇ ਹੋਏਗਾ। ਜੇ ਮੈਨੂੰ ਦਿਨ ਦੇ ਵਕਤ ਕਿਤੇ ਵੀ ਕਿਸੇ ਪਾਰਲੀਮੈਂਟ ਸੀਟ ਤੇ ਜਾਣਾ ਹੋਏਗਾ ਤਾਂ ਸ਼ਾਮ ਨੂੰ ਇੱਥੇ ਹੀ ਆ ਜਾਇਆ ਕਰਾਂਗੇ। ਤੇ ਡਟ ਕੇ ਮੈਨੂੰ ਪੂਰਨ ਆਸ ਹੈ ਕਿ ਲੁਧਿਆਣਾ ਜਿਹੜਾ ਹਮੇਸ਼ਾ ਕਾਂਗਰਸ ਦਾ ਗੜ੍ਹ ਰਿਹਾ, ਐਤਕੀ ਵੀ ਉਸ ਵਿਅਕਤੀ ਜਿਹਨੇ ਆਪਣੀ ਮਾਂ ਦੀ ਪਿੱਠ ਛੁਰਾ ਮਾਰਿਆ, ਐਂਡ ਪੰਜਾਬ ਦੀ ਇਹ ਹਮੇਸ਼ਾ ਰਵਾਇਤ ਰਹੀ ਹੈ ਕਿ ਮਰਦਾਂ ਨਾਲ ਖਲੋਣ ਵਾਲੀ ਇਹ ਧਰਤੀ ਹੈ, ਸੂਰਬੀਰਾਂ ਨਾਲ ਖਲੋਣ ਵਾਲੀ ਇਹ ਧਰਤੀ ਹੈ, ਜ਼ੁਬਾਨ ਤੇ ਖੜੇ ਹੋਣ ਵਾਲਿਆਂ ਨਾਲ ਤੇ ਅਸੂਲੀ ਲੋਕਾਂ ਦੀ ਇਹ ਧਰਤੀ ਹੈ ਤੇ ਕਦਰ ਵੀ ਉਹਨਾਂ ਦੀ ਪਾਉਂਦੇ ਨੇ। ਸੋ ਮੈਂ ਆਪਣਾ ਰੋਲ ਅਦਾ ਕਰਦੇ ਹੋਏ ਇੱਥੇ ਪਹੁੰਚ ਗਿਆ। ਜੇ ਕਿਸੇ ਮੇਰੇ ਪ੍ਰੈਸ ਤੇ ਕਿਸੇ ਮੇਰੇ ਵੀਰ ਦਾ ਕੋਈ ਸਵਾਲ ਹੋਏ ਤਾਂ ਮੈਂ ਲੈ ਲਵਾਂ।
ਸਰ, ਮੈਂ ਇੱਕ ਮੇਰਾ ਇੱਕ ਸਵਾਲ ਹੈ ਪਹਿਲਾਂ, ਮੈਂ ਇੱਕ ਸਵਾਲ, ਛੋਟਾ ਜਿਹਾ ਸਵਾਲ ਹੈ, ਕੋਈ ਲੰਬਾ ਜਿਹਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਪਰ ਲੰਬਾ ਵੀ ਕਰ ਲਓ।
ਇਹ ਤਾਂ ਚਲੇ ਗਏ ਚਲੇ, ਲੇਕਿਨ ਕਦੇ ਕਾਂਗਰਸ ਨੇ ਇੰਟਰੋਸਪੈਕਟ ਕੀਤਾ ਕਿ ਕਿਉਂ ਜਾ ਰਹੇ ਨੇ? ਕਦੇ ਇੰਟਰੋਸਪੈਕਟ ਕੀਤਾ ਕਿ ਵੀ ਇਹ ਇਕੱਲਾ ਇਹ ਨਹੀਂ ਗਿਆ, ਪਹਿਲਾਂ ਉਹ ਉਹ ਜਿਹੜਾ ਬੀਜੇਪੀ ਦੇ ਪ੍ਰੈਜ਼ੀਡੈਂਟ ਦਾ ਸਟੇਟ ਜਾਖੜ ਵੀ ਗਏ ਆ, ਫਤਿਹਗੜ੍ਹ ਸਾਹਿਬ ਫਤਿਹਗੜ੍ਹ ਸਾਹਿਬ ਵਾਲੇ ਵੀ ਗਏ ਆ, ਬਹੁਤ ਲੋਕੀ ਗਏ ਆ, ਕੈਪਟਨ ਅਮਰਿੰਦਰ ਸਿੰਘ ਵੀ ਗਿਆ। What is the reason for that?
ਦੇਖੋ, ਰੀਜ਼ਨ ਉਹਦੇ ਵਿੱਚ ਸਿੱਧੇ ਤੌਰ ਇਹ ਹੈ ਕਿ ਉਨਾ ਚਿਰ ਇਹਨਾਂ ਨੂੰ ਜਮਾਤ ਪਸੰਦ ਹੈ ਜਿੰਨਾ ਚਿਰ ਇਹ ਤੱਕ 'ਚ ਰਹਿ ਸਕਦੇ। ਜਾਖੜ ਸਾਹਿਬ ਪ੍ਰਧਾਨਗੀ ਤੋਂ ਉਤਾਰੇ, ਜਾਖੜ ਸਾਹਿਬ ਨੂੰ ਇਹ ਖੁਸ਼ਫਹਿਮੀ ਸੀ ਕਿ ਮੈਨੂੰ ਮੁੱਖ ਮੰਤਰੀ ਬਣਾਉਣਾ, ਕਿਸੇ ਨੇ ਖੁਸ਼ਫਹਿਮੀ ਪਾਈ ਸੀ। ਨਾ ਕਿਤੇ ਕੋਈ VOTING ਹੋਈ ਸੀ, ਨਾ ਕੋਈ ਸੀ ਐਲ ਪੀ ਦੀ ਮੀਟਿੰਗ ਹੋਈ ਸੀ, ਨਾ ਇਹਨਾਂ ਨੂੰ ਮੈਜੋਰਿਟੀ ਉਹਦੇ ਵਿੱਚ ਮਿਲੀ ਸੀ। ਹੇਅਰ ਸੇ ਤੇ ਇਹਨਾਂ ਨੇ ਫੈਸਲਾ ਕਰ ਲਿਆ। ਇਹਨਾਂ ਲੋਕਾਂ ਨੇ ਕਹਿ ਦਿੱਤਾ ਸ਼ਾਇਦ ਇੰਨਿਆਂ ਵਿੱਚੋਂ ਇੰਨੇ ਲੋਕ ਤੁਹਾਡੇ ਨਾਲ ਸਨ, ਉਸ ਗੁੱਸੇ ਵਿੱਚ ਇਹ ਚਲੇ ਗਏ। ਕੈਪਟਨ ਅਮਰਿੰਦਰ ਸਿੰਘ ਦਸ ਸਾਲ, ਵੇਖੋ, ਅਠਾਨਵੇਂ ਦੇ ਵਿੱਚ ਇਹ ਕਾਂਗਰਸ ਜੁਆਇਨ ਕਰਦੇ ਨੇ, ਨੜਿਨਵੇਂ ਦੇ ਵਿੱਚ ਸ਼੍ਰੀਮਤੀ ਸੋਨੀਆ ਗਾਂਧੀ ਜੀ ਇਹਨਾਂ ਨੂੰ ਪਾਰਟੀ ਦਾ ਪ੍ਰਧਾਨ ਬਣਾ ਲੈਂਦੇ। ਜਿਹੜਾ ਆਦਮੀ ਉੱਨੀ ਸੌ ਚੁਰਾਸੀ ਛੱਡ ਕੇ ਗਿਆ, ਚੌਦਾਂ ਸਾਲ ਬਾਅਦ ਆਉਂਦਾ, ਇੱਕ ਸਾਲ ਬਾਅਦ ਉਹ ਪਹਿਲੀ ਪਾਰਲੀਮੈਂਟ ਦੀ ਪਹਿਲੇ ਇਲੈਕਸ਼ਨ ਅਠਾਨਵੇਂ 'ਚ ਲੜਦੇ ਨੇ, ਪ੍ਰੇਮ ਸਿੰਘ ਚੰਦੂਮਾਜਰਾ ਜੀ ਕੋਲੋਂ ਹਾਰਦੇ ਨੇ। In spite of that defeat, she was so magnanimous ਕਿ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਮੌਕਾ ਦਿੱਤਾ ਮੌਕਾ ਦਿੱਤਾ ਦੋ ਵਾਰ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ, ਤਿੰਨ ਵਾਰ ਉਹ ਪੀਸੀਸੀ ਦੇ ਪ੍ਰਧਾਨ ਬਣੇ। ਜਦੋਂ ਅਖੀਰ ਪਾਰਟੀ ਹੀ ਮੋਜੀ ਸਾਰਿਆਂ ਨੂੰ ਲੀਡਰਸ਼ਿਪ ਦਿੰਦੀ। ਹੁਣ ਇਹਨਾਂ 'ਚ ਕਈਆਂ 'ਚ ਮੈਂ ਸੁਣਿਆ ਕੋਈ ਕਹਿੰਦਾ ਮੇਰੀ ਟਿਕਟ ਕੱਟ ਲਈ। ਇਹ ਕਿਸੇ ਦੀ ਕੋਈ ਰਜਿਸਟਰੀ ਕਰਾਈ ਜਾਇਦਾਦ ਨਹੀਂ ਹੈ, ਟਿਕਟਾਂ ਪਾਰਟੀਆਂ ਦੀਆਂ ਹੁੰਦੀਆਂ। ਪਾਰਟੀ ਲੀਡਰਸ਼ਿਪ ਹੁਣ ਮੌਜੂਦਾ ਜਿਹੜੇ ਤਿੰਨ ਸੌ ਤਿੰਨ ਐਮਪੀ ਸਨ ਭਾਰਤੀ ਜਨਤਾ ਪਾਰਟੀ ਦੇ ਨੇ, ਇੱਕ ਸੌ ਸਿਟਿੰਗ ਐਮਪੀ ਉਹਨਾਂ ਨੇ ਕੱਟਤਾ, ਦਿੱਲੀ ਦੇ ਸੱਤਾਂ ਵਿੱਚੋਂ ਛੇ ਕੱਟਤੇ। ਹੁਣ ਇੱਥੇ ਤੇ ਕਿਸੇ ਨੂੰ ਕੱਟਿਆ ਵੀ ਨਹੀਂ ਸੀ ਜੀ। ਹੁਣ ਇਹਦੇ ਵਿੱਚ ਇੱਕੋ ਪ੍ਰੋਬਲਮ ਹੈ ਅਨਫੋਰਚੂਨਟਲੀ ਕਿ ਕਾਂਗਰਸ ਨਾ ਦਿੱਲੀ ਦੀ ਸੱਤਾ ਵਿੱਚ ਨਾ ਪੰਜਾਬ ਦੀ। ਜਿੰਨੀਆਂ ਨਵੀਆਂ ਜਮਾਤਾਂ ਆਈਆਂ ਨੇ ਕਿਸੇ ਨਾ ਕਿਸੇ ਕਾਰਨ, ਜਿਹਦੇ ਵਿੱਚ ਵੱਡਾ ਕਾਰਨ ਤੇ ਜਿਹੜਾ ਸਾਨੂੰ ਛੱਡ ਕੇ ਗਏ ਨੇ ਉਹ ਨੇ ਜਿਨ੍ਹਾਂ ਦੇ ਵਿਜੀਲੈਂਸ ਦੇ ਕੇਸਿਸ ਵਿਜੀਲੈਂਸ ਦੇ ਕੇਸਿਸ ਨੇ ਬਾਹਾਂ ਮਰੋੜ ਕੇ ਤੇ ਜੇਬਾਂ ਭਰ ਕੇ ਦੋ ਕੰਮ ਇਹਨਾਂ ਨਾਲ ਹੀ ਕੀਤੇ। ਸਟਿਕ ਐਂਡ ਕੈਰਟ ਪਾਲਿਸੀ ਜਿਹੜੀ ਅੰਗਰੇਜ਼ੀ ਦੀ ਕਹੀ ਜਾਂਦੀ ਹੈ, ਸਟਿਕ ਇੱਕ ਹੱਥ ਸੋਟੀ ਤੇ ਦੂਜੇ 'ਚ ਗਾਜਰ। ਵਿਜੀਲੈਂਸ ਦੀ ਸੋਟੀ ਤੇ ਨੀਲੇ ਰੰਗ ਦੇ ਨੋਟਾਂ ਦੀ ਕੈਰਟ, ਇਹ ਦੋਨੋਂ ਚੀਜ਼ਾਂ ਨੇ ਬੰਦੇ ਸਾਡੇ ਕੋਲ ਤੋੜ ਕੇ ਖੜੇ ਨੇ। ਸੋ ਅਸੂਲ ਤੇ ਬੇਅਸੂਲੇ ਲੋਕ ਸ਼ੁਰੂ ਤੋਂ ਰਹੇ ਨੇ, ਕੋਈ ਨਵੇਂ ਨਹੀਂ ਰਹੇ। ਮੈਂ ਇੱਥੇ ਤੁਹਾਨੂੰ ਸਵਾਲ ਪੁੱਛਣਾ ਚਾਹੁੰਦਾ, ਤੁਹਾਡੇ ਸਵਾਲ ਦਾ ਜਵਾਬ ਦੇਣਾ ਚਾਹੁੰਦਾ। ਆਪਾਂ ਰਵਨੀਤ ਸਿੰਘ ਬਿੱਟੂ ਜੀ ਦੀ ਗੱਲ ਹੀ ਕਰ ਲਈਏ। ਪਹਿਲੇ ਬਿੱਟੂ ਜੀ ਦੀ ਪਛਾਣ ਕੀ ਹੈ, ਮੈਨੂੰ ਤਾਂ ਪਹਿਲੇ ਇਹ ਦੱਸੋ। ਕੋਈ ਪਛਾਣ ਨਹੀਂ ਇਹਨਾਂ ਦੀ। ਪਛਾਣ ਕੱਲੀ ਇਹਨਾਂ ਦੇ ਸੁਰਗਵਾਸੀ ਦਾਦਾ ਜੀ ਸਾਹਿਬ ਬੇਅੰਤ ਸਿੰਘ ਜੀ ਦੇ ਕਾਰਨ। ਪਾਰਟੀ ਨੇ ਸਾਹਿਬ ਬੇਅੰਤ ਸਿੰਘ ਜੀ ਦੀ ਮੌਤ ਤੋਂ ਬਾਅਦ ਉਹਨਾਂ ਦੀ ਧਰਮ ਪਤਨੀ ਸਰਦਾਰਨੀ ਜਸਵੰਤ ਕੌਰ ਜੀ ਨੂੰ ਲੁਧਿਆਣੇ ਤੋਂ ਪਾਰਲੀਮੈਂਟ ਦੀ ਟਿਕਟ ਦਿੱਤੀ। ਉਸ ਤੋਂ ਬਾਅਦ ਬਿੱਟੂ ਜੀ ਦੇ ਤਾਇਆ ਜੀ ਨੂੰ ਲੰਬਾ ਅਰਸਾ ਕੈਬਨਿਟ ਦੇ ਵਿੱਚ ਮੰਤਰੀ ਰੱਖਿਆ। ਫਿਰ ਬਿੱਟੂ ਜੀ ਦੀ ਭੂਆ ਜੀ ਨੂੰ ਗੁਰਕਮਲ ਜੀ ਨੂੰ ਮਿਨਿਸਟਰ ਰੱਖਿਆ। ਫਿਰ ਇਹਨਾਂ ਦੇ ਤਾਏ ਦੇ ਭਾਈ ਨੂੰ ਸਾ ਗੁਰਕੀਰਤ ਸਿੰਘ ਨੂੰ ਮਿਨਿਸਟਰ ਬਣਾਇਆ। ਬਿੱਟੂ ਜੀ ਨੂੰ ਜਦੋਂ ਪਤਾ ਸੀ ਜੋ ਇਹਨਾਂ ਨੇ ਲੁਧਿਆਣੇ 'ਚ ਦੋ ਵਾਰ ਕੀਤਾ, ਪਹਿਲੀ ਵਾਰ 'ਚ ਹੀ ਅਨੰਦਪੁਰ ਸਾਹਿਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਸੀ ਕਿ ਨਾ ਤੇ ਕਿਸੇ ਦਾ ਟੈਲੀਫੋਨ ਚੁੱਕੇ, ਇਹ ਮੌਕੇ ਤੇ ਆ ਕੇ ਗੋਡਿਆਂ ਨੂੰ ਗਿੱਟਿਆਂ ਨੂੰ ਹੱਥ ਲਾਉਂਦਾ ਤੇ ਡੰਡੌਤ ਵੀ ਕਰਦਾ। ਕੱਲ੍ਹ ਮੈਂ ਇਹਨੂੰ ਲੰਮੇ ਪਏ ਡੰਡੌਤ ਕਰਦੇ ਵੇਖਿਆ। ਡੰਡੌਤ ਤੇ ਪੰਜ ਮਿੰਟ ਹੀ ਕਰਦਾ ਤੇ ਉਦੋਂ ਹੀ ਪਤਾ ਲੱਗਦਾ ਜਦੋਂ ਡੰਡੌਤ ਕਰਦੇ ਫਿਰ ਅਗਲੇ ਦੇ ਜਿੱਦਾਂ ਦੇ ਪੈਰਾਂ ਤੇ ਚਰਨਾਂ ਤੇ ਸਿਰ ਰੱਖਦਾ, ਉਸੇ ਪੈਰ ਨੂੰ ਹੀ ਹੱਥ ਨਾਲ ਖਿੱਚਦਾ। ਅਜੇ ਤੇ ਉਹਨਾਂ ਨੂੰ ਅਜੇ ਹੱਥ ਨਹੀਂ ਲੱਗੇ ਉਹਨਾਂ ਦੇ, ਜਦੋਂ ਗਾਂਹ ਲੱਗਣਗੇ ਇਲੈਕਸ਼ਨ ਬਾਅਦ ਫੇਰ ਪਤਾ ਲੱਗੇਗਾ। ਉਸ ਤੋਂ ਬਾਅਦ ਇਹਨਾਂ ਨੂੰ ਲੁਧਿਆਣੇ ਲਿਆਂਦਾ ਗਿਆ, ਇਹਨਾਂ ਨੂੰ ਸੇਫ ਐਗਜ਼ਿਟ ਦਿੱਤਾ ਗਿਆ ਕਿ ਅਨੰਦਪੁਰੋਂ ਜਿੱਤਣੇ ਨਹੀਂ, ਲੁਧਿਆਣਿਓਂ ਜਿਤਾਓ। ਐਤਕੀ ਬਿੱਟੂ ਜੀ ਨੂੰ ਇਹ ਪਤਾ ਸੀ ਕਿ ਮੈਂ ਕਾਰਨਾਮੇ ਕੀ ਕੀਤੇ ਨੇ, ਮੈਂ ਜਿੱਤ ਨਹੀਂ ਪਾਣਾ। He was already in touch with the B J P for the last six, seven, eight months. ਹੁਣ ਇੱਥੇ ਵੱਡੀ ਗੱਲ ਇਹ ਹੈ, ਹੁਣ ਬਿੱਟੂ ਜੀ ਨੇ ਚੂਜ਼ ਕੀਤਾ, ਇੱਕ ਹੁੰਦਾ ਪਾਥ ਜਿਹੜਾ ਸਚਾਈ ਦਾ ਪਾਥ ਹੁੰਦਾ, ਇੱਕ ਆਈਡੀਓਲੋਜੀ ਦਾ ਪਾਥ ਹੁੰਦਾ। ਇਹਨਾਂ ਨੇ ਪਾਥ ਚੂਜ਼ ਕੀਤਾ ਜਿਹਦੇ ਵਿੱਚ ਸਰਕਾਰੀ ਕੋਠੀਆਂ, ਜ਼ੈਡ ਪਲੱਸ ਸਿਕਿਉਰਿਟੀ, ਗਵਰਨਮੈਂਟ ਦੀਆਂ ਅਮੈਨਿਟੀਜ਼ ਜਿਹੜੀਆਂ, ਉਹਨਾਂ ਨੂੰ ਇਹ ਕੋਲ ਰੱਖ ਸਕਣ। ਰੱਖਣ ਦਾ ਇੱਕੋ ਢੰਗ ਸੀ ਕਿ ਭਾਰਤੀ ਜਨਤਾ ਪਾਰਟੀ ਨਾਲ ਆਪਣਾ ਤਾਲੁਕ ਰੱਖਣ। ਫਿਰ ਇਹਨਾਂ ਦੇ ਛੋਟੇ ਭਾਈ ਜਿਹੜੇ, ਹੁਣ ਮੈਂ ਇਸ ਤੇ ਬਹੁਤੀ ਡਿਟੇਲ 'ਚ ਨਹੀਂ ਜਾਣਾ, ਬਟ ਉਹਨਾਂ ਨੂੰ ਵੀ ਡੀਐਸਪੀ ਭਰਤੀ ਕੀਤੀ। ਜੇ ਬਿੱਟੂ ਜੀ ਤੇ ਬਿੱਟੂ ਜੀ ਦਾ ਪਰਿਵਾਰ ਰਾਜ਼ੀ ਨਹੀਂ ਹੋ ਸਕਦਾ, ਤੇ ਮੇਰਾ ਖਿਆਲ ਹਿੰਦੁਸਤਾਨ 'ਚ ਕੋਈ ਵੀ ਪਰਿਵਾਰ ਕਾਂਗਰਸ ਨਾਲ ਰਾਜ਼ੀ ਨਹੀਂ ਕੀਤਾ ਜਾ ਸਕਦਾ।
ਸਰ, ਮੇਰਾ ਇੱਕ ਛੋਟਾ ਜਿਹਾ
ਸੋ ਤੁਹਾਡੀ ਗੱਲ ਦੀ ਜਿਹੜੀ ਗੱਲ ਮੈਂ ਤੁਹਾਡੀ ਦੋ ਮਿੰਟ 'ਚ ਗੱਲ ਕਰਨ ਲੱਗਾ, ਇਸ ਟਾਈਮ ਇਹ ਜਿਹੜੀ ਨਵੀਂ ਬਿਮਾਰੀ ਪਈ ਹੈ, ਇੱਕ ਮਿੰਟ ਜੀ, ਜਿਹੜੀ ਇਹ ਨਵੀਂ ਬਿਮਾਰੀ ਪਈ ਹੈ, ਕਿਸੇ ਟਾਈਮ ਇਹ ਪੋਲਟਰੀ ਫਾਰਮ ਰਨ ਕਰਨ ਵਾਲਿਆਂ ਨੂੰ ਪਤਾ ਹੈ ਕਿ ਕਈ ਵਾਰ ਕੁੱਕੜੀਆਂ ਨੂੰ ਰਾਤ 'ਚ ਫੀਡ ਪਾ ਕੇ ਜਾਈਦੀ ਸੀ ਤੇ ਸਵੇਰੇ ਆਂਦਿਆਂ ਨੂੰ ਸਾਰਿਆਂ ਨੇ ਧੌਣਾਂ ਸੁੱਟੀਆਂ ਹੁੰਦੀਆਂ ਸੀ।
ਕੰਪਲੀਟ ਹੋ ਜਾਂਦਾ।
ਇਹ ਜਿਹੜੀ ਨਵੀਂ ਬਿਮਾਰੀ ਪਈ ਹੈ ਸਿਆਸਤਦਾਨਾਂ ਨੂੰ, ਹੁਣ ਤੁਹਾਡੇ ਨਾਲ ਬੈਠੇ ਹੁੰਦੇ, ਸਵੇਰੇ ਇਹਨਾਂ ਨੇ ਕਿਹਦੇ ਨਾਲ ਜਾ ਕੇ ਫੋਟੋ ਖਿਚਾ ਲੈਣੀ, ਇਹ ਤੇ ਮੇਰਾ ਖਿਆਲ ਉਹਨਾਂ ਨੂੰ ਨਹੀਂ ਪਤਾ। ਮੈਂ ਤੁਹਾਨੂੰ ਇਹਦਾ ਇੱਕ ਹਾਸੋਹੀਣੀ ਗੱਲ ਦੱਸਣਾ ਚਾਹੁੰਦਾ। ਕੱਲ੍ਹ ਪਰਸੋਂ ਸੁਸ਼ੀਲ ਰਿੰਕੂ ਜੀ, ਜਿਹੜੇ ਦੋਹਾਂ ਸਾਲਾਂ ਤਿੰਨ ਪਾਰਟੀਆਂ ਬਦਲ ਗਏ, ਉਹਨਾਂ ਦੀ ਰਿੰਕੂ ਜੀ ਦੇ ਨਾਲ ਉਹਨਾਂ ਦੀ ਧਰਮ ਪਤਨੀ ਖੜੀ ਸੀ। ਉਹਨਾਂ ਕੋਲ ਟੀਵੀ ਵਾਲਿਆਂ ਨੇ ਸੰਦੇਸ਼ ਮੰਗਿਆ ਵੋਟਾਂ ਤੇ, ਤੇ ਸੰਦੇਸ਼ ਕਰਦੇ ਕਰਦੇ ਉਹਨਾਂ ਨੇ ਵੋਟਾਂ ਆਪ ਦੀਆਂ ਮੰਗ ਲਈਆਂ। ਉਹਨਾਂ ਨੇ ਫਿਰ ਹੁੱਜ ਮਾਰ ਕੇ ਰਿੰਕੂ ਜੀ ਨੇ ਦੱਸਿਆ ਕਿ ਆਪਾਂ ਹੁਣ ਆਪ 'ਚ ਨਹੀਂ ਰਹੇ, ਆਪਾਂ ਹੁਣ ਫੁੱਲ ਵੱਲ ਚਲੇ ਗਏ। ਇਹ ਆ ਦੋ ਦਿਨ ਦੀ ਗੱਲ। ਇਸ ਤੋਂ ਪਹਿਲੇ ਚਾਰ ਦਿਨ ਪਹਿਲੇ ਪਟਿਆਲੇ ਦੀ ਇੱਕ ਸਟੇਜ ਤੇ ਇੱਕ ਵਰਕਰ ਭਾਰਤੀ ਜਨਤਾ ਪਾਰਟੀ ਦਾ, ਜਿਹੜਾ ਪ੍ਰਨੀਤ ਜੀ ਦੇ ਨਾਲ ਕਾਂਗਰਸ 'ਚ ਬੀਜੇਪੀ 'ਚ ਗਿਆ ਸੀ, ਝੰਡਾ ਫੜਾਇਆ ਸੀ ਬੀਜੇਪੀ ਦਾ, ਲਹਿਰਾ ਰਿਹਾ ਸੀ ਸਟੇਜ ਤੋਂ ਖੱਬੇ ਸੱਜੇ ਤੇ ਨਾਅਰਾ ਲਾ ਰਿਹਾ ਸੀ, ਕਾਂਗਰਸ ਜ਼ਿੰਦਾਬਾਦ, ਪੰਜੇ ਨੂੰ ਵੋਟਾਂ ਪਾਓ, ਉਹਨੂੰ ਖਿੱਚ ਕੇ ਵਿਚਾਰੇ ਨੂੰ ਉੱਥੋਂ ਲਾਹਿਆ ਪਰਨੀਤ ਕੌਰ ਜੀ ਸਟੇਜ ਉੱਤੇ। ਸੋ ਇਸ ਕਿਸਮ ਦੇ ਜਿਹੜੇ ਲੋਕ ਹੈ, ਬੇਅਸੀਲ ਅਸੂਲੀ ਸਿਆਸਤ ਜਿਹੜੀ ਹੈ, ਇਹ ਇਹਦੇ ਵਿੱਚ ਤੇ ਹੁਣ ਆਫ ਲੇਟ ਦੋਨੋਂ ਚੀਜ਼ਾਂ ਕੰਮ ਕਰ ਰਹੀਆਂ। ਸੈਂਟਰ ਦਾ ਪੈਸਾ, ਡੀਪ ਪਾਕਟਸ ਨੇ ਬੀਜੇਪੀ ਦੀਆਂ, B J P is trying the similar kind of tactic, same ਆਪ ਕਰ ਰਹੀ।
ਮੇਰਾ ਸਪਲੀਮੈਂਟਰੀ ਛੋਟਾ ਜਿਹਾ, ਮੈਂ ਤਾਂ ਇਹ ਸਭ ਤੁਸੀਂ ਸਾਰੇ ਇੰਡੀਵਿਜੂਅਲ ਹੈਗੇ, ਮੇਰਾ ਇਹ ਨਹੀਂ ਹੈਗਾ।
ਹਾਂਜੀ,
ਕੁਝ ਲੋਕ ਤੁਹਾਡੇ ਚ ਇੱਦਾਂ ਵੀ ਸੀਗੇ ਜਿਹੜੇ ਨਾ ਈਡੀ ਦੇ ਮੂਹਰੇ ਝੁਕੇ, ਨਾ ਨਾ ਵਿਜੀਲੈਂਸ ਦੇ ਮੂਹਰੇ। ਆਸ਼ੂ ਹੈਗਾ, why he was ignored? ਇੱਕ ਸੈਕਿੰਡ, ਮੈਨੂੰ ਕੰਪਲੀਟ ਕਰ ਲੈਣ ਦਿਓ। Why he was ignored ਜਿਸ ਵੇਲੇ ਕਿ ਦੋਨਾਂ ਪਾਸੇ ਨਹੀਂ ਝੁਕਿਆ? ਔਰ ਤੁਹਾਡਾ ਲੋਕਲ ਵੀ, ਕ- ਤੁਸੀਂ ਅਗਰ ਗਲਤ ਫਹਿਮੀ ਚੋਂ, ਅਗਰ ਤੁਸੀਂ ਸਮਝਦੇ ਹੋ ਕਿ ਲੋਕਲ ਕਾਂਗਰਸ ਤੁਹਾਡੇ ਨਾਲ ਹੈ, ਤੁਹਾਡੇ ਬਹੁਤ ਲੋਕਾਂ ਦੀ ਫਰਸਟ੍ਰੇਸ਼ਨ ਹੈ ਕਿ this man is an outsider. I have a great regard for this man, ਮੇਰੇ ਇਹਨਾਂ ਨਾਲ ਕੋਈ ਪਰਸਨਲ ਨਹੀਂ ਹੈ। ਮੈਂ ਤੁਹਾਨੂੰ ਉਹ ਗੱਲ ਕਹਿ ਰਿਹਾ ਜਿਹੜੀ ਪਬਲਿਕ ਕਹਿ ਰਹੀ ਹੈ ਕਿ ਇਹ ਆਊਟਸਾਈਡਰ ਹੈ। ਅਗਰ ਇਹ ਆਊਟਸਾਈਡਰ ਦਾ ਟੈਗ ਲੱਗਿਆ ਰਿਹਾ ਤੇ ਔਰ ਇੱਕ ਉਹ ਆਦਮੀ ਜਿਹਨੇ ਈਡੀ ਨੇ ਵੀ ਔਰ ਵਿਜੀਲੈਂਸ ਨੇ ਵੀ ਜਿਹਨੇ ਚੱਕਰ ਲਿੱਤੀ, ਤੁਸੀਂ ਵੀ ਸਪੋਰਟ ਕੀਤੀ, ਮੈਂ ਨਹੀਂ ਕਹਿੰਦਾ ਨਹੀਂ, ਤੁਸੀਂ ਵੀ ਸਪੋਰਟ ਕੀਤੀ, ਸਾਰਿਆਂ ਨੇ ਕੀਤੀ, ਵਾਈ ਹੀ ਵਾਸ ਇਗਨੋਰਡ?
ਨਹੀਂ, ਵੇਖੋ, ਗੱਲ ਇਹ ਹੁੰਦੀ, ਇੱਕ
ਈਵਨ ਈਵਨ ਮੈਂ ਇਹਦੇ ਵਿੱਚ ਇੰਡੋਰਸ ਕਰਦਾ
ਇੱਕ ਸੈਕਿੰਡ, ਉਹਨਾਂ ਨੂੰ ਕਰ ਲੈਣ ਜਵਾਬ, ਬਾਅਦ ਕਰ ਲਿਓ।
ਇੱਕ ਮਿੰਟ, ਇੱਕ ਇੱਕ minute. See, I am not going to answer these kind of, I am not sitting in ਕੋਈ ਉਹ ਉਹ ਜਿਹੜਾ ਤੁਹਾਡਾ ਕੋਈ ਉਹ ਉਹ ਜੱਜਾਂ ਵਾਲਾ ਉਹਦੇ 'ਚ ਕਿ ਤੁਸੀਂ ਮੈਨੂੰ ਕਟਹਿਰਾ ਕਿ ਤੁਸੀਂ ਮੈਨੂੰ ਕਰੀ ਚੱਲੋ ਤੇ ਤੁਹਾਡੀ ਹਰ ਗੱਲ ਦਾ ਮੈਂ ਜਵਾਬ ਦਊਂ।
ਕਟਾਰਾ ਕਟਾਰਾ ਕਟਾਰੇ
ਮੈਂ ਤੁਹਾਨੂੰ ਇੱਕੋ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਹਰ ਚੀਜ਼ under consideration party high command ਨੇ ਲਈ। ਜੇ ਪਾਰਟੀ ਨੇ ਕੰਸੀਡਰੇਸ਼ਨ 'ਚ ਲਈ, ਆਸ਼ੂ ਜੀ ਆ ਸਾਡੇ ਵਰਕਿੰਗ ਪ੍ਰਧਾਨ ਨੇ। ਹੁਣ ਜਿਹੜਾ ਕੌਣ ਆਇਆ ਜੀ? ਪ੍ਰਧਾਨ ਆਇਆ ਸਾਡੀ ਪਾਰਟੀ। ਇਸ ਆਦਮੀ ਨੂੰ ਜਿਹਨੇ ਪਿੱਠ ਛੁਰਾ ਮਾਰਿਆ, ਗਦਾਰੀ ਕੀਤੀ ਹੈ, ਪਾਰਟੀ ਨੇ ਫੈਸਲਾ ਕੀਤਾ ਗਦਾਰ ਨਹੀਂ ਜਿੱਤਣ ਦੇਣਾ। There were number of problems, ਉਸ ਨੂੰ ਸਰਮਾਊਂਟ ਕਰਨ ਵਾਸਤੇ ਇਹ ਫੈਸਲਾ ਲਿਆ ਗਿਆ ਕਿ ਇਹਦੇ ਨਾਲ ਸਾਰੇ ਬੰਦੇ ਚੱਲਣਗੇ। ਸੋ ਇਹ ਸਾਰੀਆਂ ਚੀਜ਼ਾਂ ਪਾਰਟੀ ਨੇ ਕੰਸੀਡਰ ਕਰਕੇ ਕੀਤੀਆਂ ਨੇ। ਹੁਣ ਹੋਰ ਕੋਈ ਗੱਲ ਹੈ ਤੇ
ਸਰ, ਇੱਕ ਛੋਟਾ ਜਿਹਾ ਕੁਐਸਚਨ ਹੈ। ਇਹ ਪਿੱਛੇ ਇੱਕ ਸੁਖਜਿੰਦਰ ਰੰਧਾਵਾ ਜੀ ਦਾ ਬਿਆਨ ਆਇਆ ਵਾ ਕਿ ਜੇ ਆਸ਼ੂ ਜੀ ਅੰਦਰ ਸੱਤ ਅੱਠ ਮਹੀਨੇ ਅੰਦਰ ਲਾ ਕੇ ਆਏ ਨੇ ਤੇ ਉਹਦੇ ਪਿੱਛੇ ਬਿੱਟੂ ਜੀ ਦਾ ਹੱਥ ਰਿਹਾ ਵਾ। ਇਹ 'ਚ ਕਿੰਨੀ ਸੱਚਾਈ ਹੈ ਜੀ?
ਹੂੰ ਬਿੱਟੂ ਦਾ ਅੱਛਾ ਸਵਾਲ ਆਇਆ ਜੀ।
ਬਿੱਟੂ ਜੀ ਨੇ ਅੰਦਰ ਕਰਾਇਆ ਸੀ।
ਮੈਂ ਸਮਝਦਾ ਸੌ ਪਰਸੈਂਟ ਸੱਚ। ਮੈਂ ਕਲੋਜ਼ੈਸਟ ਬੰਦੇ ਜਿਹੜੇ ਨੇ ਕਿਹਦੇ ਨੇ, ਉਹਨਾਂ ਨੇ ਮੈਨੂੰ ਆਪ ਇਹ ਗੱਲ ਕਹੀ ਹੈ ਕਿ ਭਗਵੰਤ ਮਾਨ ਦੇ ਜ਼ਰੀਏ ਬਿੱਟੂ ਦਾ ਰੋਲ ਸੀ ਆਸ਼ੂ ਜੀ ਤੋਂ ਅੰਦਰ ਕਰਾਉਣ ਦਾ। ਇਹ ਕੋਈ ਦੋ ਰਾਏ ਨਹੀਂ। ਚਾਰ ਵਾਰ ਬਿੱਟੂ ਦੀ ਗੱਲ ਰੋਜ਼ ਭਗਵੰਤ ਮਾਨ ਨਾਲ, ਐਂਡ ਭਗਵੰਤ ਮਾਨ ਨੇ ਇਸ ਇਲੈਕਸ਼ਨ 'ਚ ਵੀ ਇਹਨੂੰ ਬੇਲ ਆਊਟ ਕਰਨ ਦੀ ਕੋਸ਼ਿਸ਼ ਕੀਤੀ। ਉਹ ਗੱਲ ਤੁਸੀਂ ਸਮਝ ਲਓ, ਮੈਂ ਸਮਝਾਉਣਾ ਕੀ ਚਾਹੁੰਦਾ। ਇਹ ਭਾਵੇਂ ਹੁਣ ਬਿਆਨ ਦੇਈ ਜਾਂਦਾ ਹੈ ਚੌਥੇ ਨੰਬਰ ਤੇ ਪੰਜਵੇਂ ਨੰਬਰ।
ਚਲੋ ਬਾਜਵਾ, ਤੁਸੀਂ ਇਹ ਵਾਲਾ ਬਿਆਨ ਹੁਣ ਦੇ ਰਹੇ ਹੋ ਬਾਰ-ਬਾਰ, ਜਿਸ ਤਰ੍ਹਾਂ ਕਿ ਉਹ ਬਿੱਟੂ ਜੀ ਜਿਹੜੇ ਹੈ ਉਹ ਭਗਵੰਤ ਮਾਨ ਨਾਲ ਬਹੁਤ ਕਲੋਜ਼, ਉਹਨਾਂ ਦੇ ਚਾਰ ਵਾਰੀ ਗੱਲਬਾਤ ਹੁੰਦੀ ਸੀ।
ਹਾਂ ਬਿਲਕੁਲ।
ਇਹ ਸਾਰੀ ਗੱਲਾਂ ਜਦੋਂ ਤੱਕ ਬਿੱਟੂ ਜੀ ਬੀਜੇਪੀ 'ਚ ਗਏ ਉਸ ਤੋਂ ਬਾਅਦ ਹੀ ਕਿਉਂ ਕਰ ਰਹੇ ਹੋ ਤੁਸੀਂ?
ਉਹ ਨਹੀਂ ਨਹੀਂ ਉਸ ਉਸ ਤੋਂ ਪਹਿਲੇ ਤੁਸੀਂ ਕੀ ਸਮਝੋ, ਤੁਹਾਨੂੰ ਪਤਾ ਨਹੀਂ ਜੀ ਜਾਂ
ਉਸ ਤੋਂ ਪਹਿਲਾਂ ਕਿਉਂ ਨਹੀਂ ਕਦੀ ਹੋਈਆਂ? ਚਲੋ
ਨਹੀਂ, ਸਾਨੂੰ ਨਹੀਂ ਪਤਾ,
ਤੁਹਾਨੂੰ ਨਹੀਂ?
ਤੁਸੀਂ ਦੱਸ ਰਹੇ ਹੋ।
ਤਾਂ ਪਤਾ ਸੀ।
ਨਹੀਂ, ਅਸੀਂ ਵੀ ਜਦੋਂ
ਸਾਨੂੰ ਪਤਾ ਨਹੀਂ, ਤੁਹਾਨੂੰ ਪਤਾ।
ਸਰ, ਇਹ ਤਾਂ ਰੰਧਾਵਾ ਜੀ ਦੇ ਬਿਆਨ ਤੋਂ ਬਾਅਦ ਗੱਲ ਬਾਹਰ ਆਈ ਹੈ ਜੀ।
ਤੁਸੀਂ ਮੇਰੀ ਗੱਲ ਸੁਣੋ, ਇਹ ਚੀਜ਼ਾਂ ਤੇ ਆਲਰੇਡੀ ਔਨ ਗਰਾਊਂਡ ਆ ਚੁੱਕੀਆਂ। ਮੈਂ ਵਿਧਾਨ ਸਭਾ 'ਚ ਇਹ ਗੱਲ ਚੁੱਕੀ ਹੈ। ਇਹ ਵਿਧਾਨ ਸਭਾ ਜਿਹੜੀ ਜਿੱਦਣ ਮੇਰੀ ਬਹਿਸ ਹੋਈ ਹੈ ਇਹ ਪੰਜਾਬ ਦੇ ਮੁੱਖ ਮੰਤਰੀ ਨਾਲ, I had picked up this issue ਕਿ ਬਹੁਤ ਸਾਰੇ ਬੰਦੇ ਇਹੋ ਜਿਹੇ ਨੇ ਜਿਹੜੇ ਤੇਰੇ ਨਾਲ ਇਨ ਟੱਚ ਨੇ।
ਸਰ, ਤੁਸੀਂ ਇਹ
ਨਹੀਂ ਸਰ, ਬਹੁਤ ਸਾਰੇ ਬੰਦੇ ਨਹੀਂ, ਮੈਂ you are talking particularly of Bittu.
ਮੈਂ ਤੇ ਤੁਹਾਨੂੰ ਸੌ ਪਰਸੈਂਟ ਬਿੱਟੂ ਦੀ ਦੱਸ ਰਿਹਾ, ਅੱਜ ਵੀ ਬਿੱਟੂ ਚਾਰ ਵਾਰ ਗੱਲ ਕਰ
ਅੱਜ ਤਾਂ ਉਹ ਕਹਿੰਦੇ, ਉਹਨਾਂ ਨੇ ਜਿਵੇਂ ਕਿਹਾ, ਮੈਂ ਅਫਸੋਸ ਕਰਦਾ ਕਿ ਅੱਜ ਤਾਂ ਕਾਂਗਰਸ ਛੱਡ ਗਿਆ, ਅੱਜ ਤਾਂ ਬੀਜੇਪੀ ਚ ਹੈ, ਠੀਕ ਹੈ, ਬੀਜੇਪੀ ਕੈਂਡੀਡੇਟ। ਉਸ ਵੇਲੇ ਤਾਂ ਕਾਂਗਰਸ ਸੀਗਾ, ਕਾਂਗਰਸ ਦਾ ਲੀਡਰ।
ਕਾਂਗਰਸ ਨੇ ਕੀਤਾ।
ਔਰ ਨੰਬਰ ਦੋ, ਉਹ ਕਾਂਗਰਸ ਦਾ ਲੈ- ਤੁਸੀਂ ਕੀ ਛੱਡ ਕੇ ਦੇ ਵਿੱਚ ਕਿ ਪਾਰਲੀਮੈਂਟਰੀ ਬੋਰਡ ਦਾ ਕੁਝ ਦੇਰ ਜਿਹੜੀ ਲੋਕ ਸਭਾ ਦੇ ਵਿੱਚ ਪਾਰਟੀ ਹੈ ਉਹਦਾ
ਬਾਜਵਾ ਸਾਹਿਬ,
ਸਰ, ਕੀ ਰੀਜ਼ਨ ਹੈ ਜੀ ਬਿੱਟੂ ਜੀ ਨੇ ਇਹ ਸਟੈਪ
ਬਾਜਵਾ ਸਾਹਿਬ, ਸੁਖਜਿੰਦਰ ਰੰਧਾਵਾ ਨੇ ਇੱਕ ਇੰਟਰਵਿਊ ਵਿੱਚ ਕਿਹਾ ਕਿ ਰਾਜਸਥਾਨ ਦੇ ਵਿੱਚ ਪਿਛਲੇ ਸਾਲ ਅ, ਸਤੰਬਰ ਅਕਤੂਬਰ ਰਾਹੁਲ ਗਾਂਧੀ ਨੇ ਉਹਨਾਂ ਨੂੰ ਕਿਹਾ ਸੀ ਕਿ ਬਿੱਟੂ ਬੀਜੇਪੀ ਵਿੱਚ ਜਾਏਗਾ, ਤਾਂ ਰੰਧਾਵਾ ਸਾਹਿਬ ਕਹਿੰਦੇ ਮੈਂ ਉਹਨਾਂ ਨੂੰ ਕਿਹਾ ਕਿ ਪਹਿਲਾਂ ਐਕਸ਼ਨ ਲਓ। ਪਹਿਲਾਂ ਕਿਉਂ ਨਹੀਂ ਐਕਸ਼ਨ ਲਿੱਤਾ ਜੇ ਤੁਹਾਨੂੰ ਪਤਾ ਸੀਗਾ ਕਿ ਬੀਜੇਪੀ ਵਿੱਚ ਜਾ ਰਹੇ?
ਇਹ ਗੱਲ ਸੁਣੋ, ਇਹ ਗੱਲ ਤੇ ਹੁਣ ਰੰਧਾਵਾ ਸਾਹਿਬ ਨੇ ਜਦੋਂ ਕਹੀ ਹੈ ਤੇ ਸਾਨੂੰ ਪਤਾ ਲੱਗੀ। ਹੋ ਸਕਦਾ ਉਹਨਾਂ ਦੀ ਗੱਲ ਰਾਹੁਲ ਜੀ ਨਾਲ ਹੋਈ ਹੋਏ, ਰਾਹੁਲ ਜੀ ਨੇ ਕੋਈ ਗੱਲ ਉਹਨਾਂ ਨੂੰ ਕਹੀ ਹੋਏ, which I am not aware. ਉਹ ਵੀ ਗੱਲ ਮੇਰੀ ਵੀ ਇਸ ਤਰ੍ਹਾਂ ਹੀ ਨੋਟਿਸ ਆਈ ਜਿਸ ਤਰ੍ਹਾਂ ਹੁਣ ਤੁਹਾਡੇ ਨੋਟਿਸ ਆਈ। ਹਾਂਜੀ।
ਬਾਜਵਾ ਸਾਹਿਬ, ਕੱਲ ਰਵਨੀਤ ਸਿੰਘ ਬਿੱਟੂ ਇੱਕ ਧਾਰਮਿਕ ਪ੍ਰੋਗਰਾਮ ਤੇ ਗਏ ਸੀ, ਉੱਥੇ ਰਾਜਾ ਵੜਿੰਗ ਜੀ ਵੀ ਗਏ। ਇੱਕ ਜੱਫੀ ਨੂੰ ਲੈ ਕੇ ਕਾਫੀ ਸਵਾਲ ਚੁੱਕੇ ਜਾ ਰਹੇ ਵਿਪਕਸ਼ ਵੱਲੋਂ।
ਇੱਕ ਫੋਟੋ ਵਾਇਰਲ ਹੋਈ, ਵੀਡੀਓ ਵਾਇਰਲ।
ਰਾਜਾ ਵੜਿੰਗ ਜੀ ਨੇ ਖੁਦ ਜੱਫੀ ਪਾਈ ਹੈ ਰਵਨੀਤ ਬਿੱਟੂ ਨੂੰ, ਸਵਾਲ ਚੁੱਕੇ ਜਾ ਰਹੇ ਨੇ, ਵੀਡੀਓ ਵਾਇਰਲ ਹੋਈ।
ਲੁਧਿਆਣੇ 'ਚ ਕੱਲ ਸ਼ਾਮ ਨੂੰ ਇੱਕ
ਲੁਧਿਆਣੇ ਦੀ ਕੱਲ ਦੀ ਵੀਡੀਓ ਆਈ।
ਨਹੀਂ, ਕੀ ਉਹ ਤੇ ਕਿਹੜੀ ਗੱਲ?
ਪ੍ਰੋਗਰਾਮ 'ਚ ਜੱਫੀ ਵਾਲੀ ਦੋਨਾਂ ਨੇ।
ਬਿੱਟੂ ਜੀ ਤੇ ਰਾਜਾ ਵੜਿੰਗ ਨੇ ਜੱਫੀ ਪਾਈ ਹੈ ਜੀ।
ਔਰ ਉਸ ਪ੍ਰੋਗਰਾਮ 'ਚ ਨਾਅਰੇ ਵੀ ਲੱਗ ਰਹੇ।
ਤੁਸੀਂ ਮੇਰੀ ਗੱਲ ਨਹੀਂ ਸਮਝਦੇ। ਇੱਕ ਮਿੰਟ, ਜੱਫੀ ਪਾਲੀ, ਸਿਆਸੀ ਬੰਦੇ ਜਦੋਂ ਇੱਕ ਦੂਜੇ ਨੂੰ ਮਿਲਦੇ ਨੇ ਜੱਫੀਆਂ ਉੱਤੇ ਪੈ ਹੀ ਜਾਂਦੀਆਂ ਨੇ। ਜੱਫੀ ਦੀ ਕਿਹੜੀ ਗੱਲ ਹੈ? ਪੱਪੀ ਕਹਿੰਦਾ ਮੇਰਾ ਨਾਂ ਹੀ ਪੱਪੀ ਹੈ, ਮੈਂ ਪਤਾ ਨਹੀਂ ਕਿੰਨਿਆਂ ਕਿਹਦੀਆਂ ਪੱਪੀਆਂ ਲੈ ਬੈਠਾ। ਜੱਫੀ ਤੇ ਪੱਪੀ ਤੇ ਸਿਆਸਤ 'ਚ ਚੱਲਦੀ ਚੱਲਦੀ ਹੈ, ਕੋਈ ਏਡੀ ਗੱਲ ਨਹੀਂ।
ਬਾਜਵਾ ਸਾਹਿਬ, ਇੱਕ ਅ, ਸਵਾਲ ਚੱਕਿਆ ਸਵਾਲ ਚੱਕਿਆ ਜਾ ਰਿਹਾ, ਕਹਿੰਦੇ ਨੇ ਕਿ ਪਹਿਲਾਂ ਮਨੀਸ਼ ਤਿਵਾੜੀ ਲੁਧਿਆਣਾ ਤੋਂ ਲੜੇ, ਉਹ ਛੱਡ ਕੇ ਲੁਧਿਆਣਾ ਨੂੰ ਚਲੇ ਗਏ, ਫਿਰ ਰਵਨੀਤ ਬਿੱਟੂ ਦੋ ਵਾਰੀ ਜਿਤਾਇਆ, ਉਹ ਬੀਜੇਪੀ ਚਲੇ ਗਏ, ਹੁਣ ਰਾਜਾ ਵੜਿੰਗ ਨੂੰ ਉਤਾਰਿਆ, ਉਹ ਵੀ ਇੱਕ ਬਾਹਰੀ ਦਾ ਜਿਹੜਾ ਲੋਕ ਜਿਹੜੇ ਵਰਕਰ ਨੇ, ਨਿਊਜ਼ ਨੇ, ਕਹਿੰਦੇ ਨੇ ਕਿ ਅਗਰ ਕੱਲ੍ਹ ਨੂੰ ਫਿਰ ਇਸ ਤਰ੍ਹਾਂ ਦਾ ਮੌਕਾ ਆਇਆ ਤਾਂ ਫਿਰ ਵਰਕਰ ਕਿੱਥੇ
ਬਸ ਆਪਾਂ ਇਹਦੀ ਗੱਲ- ਮੈਂ ਕਹਿੰਦਾ ਜਿਹੜਾ ਪ੍ਰਧਾਨ ਹੁੰਦਾ ਉਹ ਕੋਈ ਬਾਹਰਲਾ ਨਹੀਂ। There are certain things ਜਿਹੜੀਆਂ ਪਾਰਟੀ ਦਾ ਪ੍ਰਧਾਨ ਜਿਹੜਾ ਹੈ, ਕਿਤੇ ਵੀ he has, party ਦਾ ਜਿਹੜਾ ਪ੍ਰਧਾਨ ਹੈ, he has a right to contest from anywhere. ਕੋਈ ਇਹੋ ਜੀ ਬਾਹਰਲਾ ਤਾਂ ਮੇਰਾ ਖਿਆਲ ਪ੍ਰੈਸ ਵਾਲੇ ਹੀ ਨਾਰਾ ਲਾਈ ਜਾਂਦਾ। ਮੈਨੂੰ ਤਾਂ ਕਿਸੇ ਨੇ ਕਿਹਾ ਨਹੀਂ। ਮੈਨੂੰ ਤੇ ਹਰ ਮੈਨੂੰ ਮੈਨੂੰ ਨਾ ਵਰਕਰ ਕਿਸੇ ਨੇ ਨਹੀਂ ਕਿਹਾ, ਮੈਨੂੰ ਕਿਸੇ ਵਰਕਰ ਨੇ ਨਹੀਂ ਕਿਹਾ। ਸੋ ਵਰਕਰਸ ਨੇ ਤੇ ਸ਼ੁਕਰ ਮਨਾਇਆ, ਸ਼ੁਕਰ ਮਨਾਇਆ।
ਵਰਕਰਸ ਦੀ ਫੇਸਬੁੱਕ ਪੋਸਟ ਆਈ ਹੈ ਜੀ।
ਪੋਸਟਾਂ ਪਵਾਈਆਂ ਜਾਂਦੀਆਂ
ਨਹੀਂ, ਤੁਹਾਡੇ ਵਰਕਰਸ ਹੀ ਹੈ, ਤੁਹਾਡੇ ਆਫਿਸ ਬੇਅਰਰ ਹੈ, ਕਾਰਪੋਰੇਟਰ ਤੁਹਾਡੇ।
ਉਹ ਇੱਕ ਅੱਧੇ ਦੋ ਇੱਕ ਅੱਧੇ ਦੋ ਬੰਦਿਆਂ ਦਾ ਤੇ
ਪਰ ਸ਼ੋਕ ਰਾਜਾ ਪੱਪੀ ਜੀ ਨੇ ਅੱਜ ਨਾਮ ਨਵੇਂ ਦੇ ਦਿੱਤੇ, ਕਹਿੰਦੇ ਨੈਲੇ ਤੇ ਦੈਲੇ ਇਕੱਠੇ ਹੀ ਰਹਿਣਗੇ।
ਚਲ ਕੋਈ ਓਕੇ।
ਲੁਧਿਆਣਾ ਤੋਂ ਕਮਲ ਕਪੂਰ ਦੀ ਰਿਪੋਰਟ।